ਹਾਂਜੀ, ਰੱਬ ਦੇ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਜੀ ਹੋਣੀ ਇਸ ਟਾਈਮ ਚਲੇ ਜਾਂਦੇ ਨੇ, ਆਪਾਂ ਫਿਰ ਇੱਥੇ ਬੈਠ ਕੇ ਸੰਗਤ ਨਾਲ ਵਿਚਾਰ ਕਰ ਸਕਦੇ ਹਾਂ। ਵੈਸੇ ਮੇਰੀ ਇੱਛਾ ਹੁੰਦੀ ਮੈਂ ਇੱਥੇ ਹੀ ਬੈਠਾਂ, ਪਰ ਇੱਕ ਤਾਂ ਇੱਥੇ ਹਵਾ ਚੱਲਦੀ ਰਹਿੰਦੀ, ਦੂਸਰਾ ਫਿਰ ਪਿੱਛੇ ਵਾਲੇ ਪ੍ਰਾਈਵੇਸੀ ਹੁੰਦੀ ਅਗਲੇ ਦੀ, ਹੈ ਨਾ, ਤਾਂ ਕਰਕੇ ਹੁੰਦਾ। ਜਾਂ ਸਾਡੀ ਬੇਬੇ ਕਈ ਵਾਰੀ ਇੱਥੇ ਬੈਠੀ ਰਹਿੰਦੀ। ਚਲੋ, ਸੋ ਇਸ ਕਰਕੇ ਬੇਨਤੀ ਤੁਹਾਨੂੰ ਚਲੋ ਇਹ ਕਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ ਕਿ ਇੱਧਰ ਨਾ ਹਨੇਰਾ ਪੈਂਦਾ, ਇੱਕ ਮਿੰਟ ਰੁਕ ਜਾਓ, ਇੱਥੇ ਬੈਠਦੇ ਹਾਂ, ਇੱਥੇ ਬੈਠਦੇ ਹਾਂ, ਇੱਥੇ ਠੀਕ ਹੈ, ਜਾਂ ਫਿਰ ਇੱਧਰ ਵੀ ਠੀਕ ਹੈ, ਇੱਥੇ ਠੀਕ ਹੈ, ਚਲੋ। ਤੇ ਹਾਂਜੀ, ਤੇ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਨਿਰੰਤਰਤਾ ਅਭਿਆਸ ਦੇ ਵਿੱਚ ਜ਼ਰੂਰੀ ਹੁੰਦੀ ਹੈ। ਮੋਸਟਲੀ ਲੋਕੀ ਰੱਬ ਤੋਂ ਉਦੋਂ ਟੁੱਟਦੇ ਨੇ, ਪਰਮਾਤਮਾ ਤੋਂ। ਵੈਸੇ ਤਾਂ ਉਦੋਂ ਟੁੱਟਦੇ ਨੇ ਜਦੋਂ ਉਹ ਆਪਣੀ ਬਖਸ਼ਿਸ਼ ਖਿੱਚ ਲਵੇ ਵਾਪਸ, ਠੀਕ ਹੈ ਨਾ। ਭਾਵ ਉਹਦੀ ਬਖਸ਼ਿਸ਼ ਨਾਲ ਹੀ ਨਾਮ ਜਪਿਆ ਜਾਂਦਾ, ਬੰਦਗੀ ਕੀਤੀ ਜਾਂਦੀ ਹੈ। ਅਤੇ ਜਦੋਂ ਆਪਾਂ ਲਗਾਤਾਰਤਾ ਛੱਡ ਦਿੰਦੇ ਹਾਂ, ਜਦੋਂ ਤੁਸੀਂ ਲਗਾਤਾਰਤਾ ਛੱਡਤੀ, ਉਦੋਂ ਤੁਹਾਡਾ ਸਿਮਰਨ ਰੁਕ ਜਾਏਗਾ, ਅਭਿਆਸ ਰੁਕ ਜਾਏਗਾ ਤੁਹਾਡਾ। ਇੱਕ ਦਿਨ ਦਾ ਗੈਪ ਪੈ ਗਿਆ, ਦੋ ਦਿਨ ਦਾ, ਮੁੜ ਕੇ ਬਸ ਫਿਰ ਉਹ ਥੱਲੇ ਜਾਂਦਾ ਜਾਂਦਾ ਥੱਲੇ ਹੀ ਚਲਿਆ ਜਾਏਗਾ, ਠੀਕ ਹੈ ਨਾ। ਇਸ ਕਰਕੇ ਇਸ ਮਾਰਗ ਦੇ ਉੱਤੇ ਇੱਕ ਤਾਂ ਪ੍ਰੇਰਨਾ ਬਹੁਤ ਜ਼ਰੂਰੀ ਹੈ। ਪ੍ਰੇਰਨਾ ਹੋਵੇ ਪੂਰਨ ਗੁਰਮੁਖ ਰੂਹਾਂ ਦੀ, ਸਾਧੂ ਲੋਕਾਂ ਦੀ, ਇਹ ਤੋਂ ਬਿਨਾਂ ਨਹੀਂ। ਉਹਨਾਂ ਕੋਲ ਪਾਵਰ ਐਸੀ ਹੁੰਦੀ, ਮਤਲਬ ਅੰਦਰ ਉਹਨਾਂ ਦੇ ਨਾਮ ਨਿਧਾਨ ਹੈ, ਠੀਕ ਹੈ ਨਾ। ਨਾਮੋਂ ਹੀ ਪ੍ਰਗਟ ਹੋਏ, ਨਾਮ ਤੋਂ ਹੀ ਹੁਣ ਉਹਨਾਂ ਦੇ ਅੰਦਰ ਸਭ ਕੁਛ ਪ੍ਰਗਟ ਹੋ ਰਿਹਾ ਹੈ। ਅਤੇ ਜਿੱਥੇ ਬੈਠ ਕੇ ਉਹ ਨਾਮ ਜਪਣ ਲੱਗ ਜਾਣ, ਉੱਥੇ ਹੀ ਸਥਾਨ ਪਵਿੱਤਰ ਹੋ ਜਾਂਦਾ, ਭਾਵੇਂ ਕੈਸਾ ਵੀ ਸਥਾਨ ਹੋਵੇ, ਕੈਸਾ ਵੀ ਹੋਵੇ। ਸੋ ਐਸੀਆਂ ਨਾਮ ਜਪਣ ਵਾਲੀਆਂ ਰੂਹਾਂ ਦੀ ਸੰਗਤ ਕਰੋ ਜਿਨ੍ਹਾਂ ਨੂੰ ਸਿਰਫ ਨਾਮ ਹੀ ਸਭ ਤੋਂ ਵੱਡਾ ਜਾਪਦਾ ਹੋਵੇ, ਠੀਕ ਹੈ ਨਾ। ਜਦੋਂ ਆਪਾਂ ਨਾਮ ਤੋਂ ਟੁੱਟਦੇ ਹਾਂ, ਉਹਦਾ ਕਾਰਨ ਇੱਕੋ ਹੀ ਹੁੰਦਾ ਵੀ ਅਸੀਂ ਸਤਸੰਗਤ ਤੋਂ ਪਿੱਛੇ ਹਟ ਗਏ ਹਾਂ। ਸ਼ਾਇਦ ਤੁਹਾਨੂੰ ਰੌਲਾ ਸੁਣਦਾ ਹੋਣਾ ਇੱਥੇ, ਇਸੇ ਕਰਕੇ ਮੈਂ ਬੈਠਦਾ ਨਹੀਂ ਹੈਗਾ, ਹਵਾ ਬਹੁਤ ਚੱਲਦੀ ਹੈ ਕਿਉਂਕਿ ਸਾਰਾ ਪਿੱਛੇ ਪਾਰਕ ਹੈ ਇਹ, ਦਰੱਖਤ ਬਹੁਤ ਲੱਗੇ ਹੋਏ। ਚਲੋ ਕੁਦਰਤੀ ਹੈ, ਕੀ ਕਹਿ ਸਕਦੇ ਹਾਂ, ਵਾਹਿਗੁਰੂ ਵਿੱਚ ਹਾਜ਼ਰੀ ਭਰ ਰਹੇ ਨੇ, ਇਹ ਕਹਿ ਸਕਦੇ ਹਾਂ। ਸੋ ਪੂਰਨ ਗੁਰਮੁਖ ਰੂਹਾਂ ਦੀ ਸੰਗਤ ਜੇ ਕਰਦੇ ਰਹੋਗੇ ਤਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਾਮ ਅਭਿਆਸ ਚੱਲਦਾ ਰਹੇਗਾ। ਇਕੱਲਾ ਬੰਦਾ ਨਾਮ ਜਪਣਾ ਛੱਡ ਦਿੰਦਾ ਹੁੰਦਾ। ਨਾਮ ਜਪਣ ਵਾਲਿਆਂ ਦੀ ਕਥਾ ਹੀ ਸੁਣੀ ਚੱਲੋ ਤਾਂ ਵੀ ਭਲਾ ਹੋ ਜਾਏਗਾ। ਉਹਨਾਂ ਉਹਦੇ ਵਿੱਚ ਵੀ ਭਗਤ ਮੁਖ ਹੈ ਤੇ ਬੋਲਦੇ ਤੇ ਬਚਨ ਹੋਵੰਦੇ, ਠੀਕ ਹੈ ਨਾ। ਮੈਨੂੰ ਵੀ ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ, ਮੈਂ ਵੀ ਉਹਨਾਂ ਦੇ ਚਰਨੀ ਲੱਗਿਆ ਰਹਾਂ। ਸੋ ਕਹਿਣ ਦਾ ਮਤਲਬ ਤਾਂ ਬਸ ਇੱਕੋ ਹੀ ਹੈ ਵੀ ਲਗਾਤਾਰ ਤਾਂ ਜ਼ਰੂਰੀ ਹੁੰਦੀ ਹੈ ਅਭਿਆਸ ਦੇ ਵਿੱਚ, ਹੂੰ ਅਤੇ ਜੇ ਲਗਾਤਾਰਤਾ ਨਹੀਂ ਹੈਗੀ ਤਾਂ ਤਰੱਕੀ ਵੀ ਨਹੀਂ ਹੋਏਗੀ। ਅਤੇ ਇਹ ਚੀਜ਼ਾਂ ਤੁਹਾਨੂੰ ਕਿਸੇ ਨੇ ਗਾਈਡ ਨਹੀਂ ਕਰਨੀ। ਅਗਲਾ ਕਹੇਗਾ ਨਾਮ ਜਪੋ, ਪਰ ਗੱਲ ਇਹ ਹੈ ਵੀ ਦੱਸੇ ਕਿਹੜਾ ਵੀ ਨਾਮ ਤਾਂ ਗੁਰਮੁਖਾਂ ਦੀ ਸੰਗਤ 'ਚ ਜਾ ਕੇ ਜਪਿਆ ਜਾਂਦਾ, ਵੈਸੇ ਨਹੀਂ ਜਪਿਆ ਜਾਂਦਾ। ਨਹੀਂ ਤਾਂ ਸਾਰਾ ਸੰਸਾਰ ਹੀ ਜਪਦਾ ਫਿਰੇ, ਠੀਕ ਹੈ ਨਾ। ਮਹਾਰਾਜ ਜੀ ਨੂੰ ਬੇਨਤੀਆਂ ਹੀ ਕਰ ਲਈਦੀਆਂ ਹੁੰਦੀਆਂ, ਹੂੰ ਮਹਾਰਾਜ ਜੀ ਕਿਰਪਾ ਕਰੋ। ਫਿਰ ਮਹਾਰਾਜ ਜੀ ਕਿਰਪਾ ਕਰਦੇ ਨੇ ਵੀ ਵਡਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਮਹਾਤਮਾ ਲੋਕਾਂ ਕੋਲੇ ਕਮਾਈ ਇਤਨੀ ਜ਼ਿਆਦਾ ਹੁੰਦੀ ਹੈ ਕਿ ਤੁਹਾਨੂੰ ਛੇਤੀ ਚੱਕ ਸਕਦੇ ਉੱਪਰ। ਉਹ ਸਾਧੂ ਕੋਲੇ ਨਾ ਬੜੀ ਵੱਡੀ ਤਾਕਤ ਹੁੰਦੀ ਹੈ ਪਿਆਰਿਓ। ਭਾਵੇਂ ਉਹ ਦੇਖਣ ਨੂੰ ਸਰੀਰ ਲੱਗਦਾ ਪਰ ਉਹ ਸਰੀਰ ਨਹੀਂ ਹੁੰਦਾ, ਉਹਦੇ ਅੰਦਰ ਚੇਤਨਤਾ ਜਾਗੀ ਹੁੰਦੀ ਹੈ। ਬੜਾ ਭਾਰੀ ਖਜ਼ਾਨਾ ਹੁੰਦਾ ਉਹਦੇ ਅੰਦਰ। ਸੋ ਉਹ ਉਹਦੇ ਸਰੀਰ ਤੋਂ ਐਂ ਲੱਗਦਾ ਵੀ ਪਤਾ ਨਹੀਂ ਬੁੜਾ ਜਿਹਾ ਬੈਠਾ ਹੈ, ਕੋਈ ਬਜ਼ੁਰਗ ਜਿਹਾ ਬੈਠਾ ਹੈ, ਜਾਂ ਕਈ ਵਾਰੀ ਸਾਧੂ ਮਹਾਤਮਾ ਜਵਾਨ ਅਵਸਥਾ 'ਚ ਵੀ ਆਉਂਦੇ ਨੇ, ਇੱਦਾਂ ਥੋੜ੍ਹੀ ਵੀ ਬਜ਼ੁਰਗ ਹੋ ਕੇ, ਉਹ ਤਾਂ ਸਰੀਰ ਹੋ ਗਿਆ ਬੁਰਧ ਬਿਰਧ ਹੁਣ। ਪਰ ਜਿਤਨੇ ਵੀ ਮਹਾਂਪੁਰਸ਼ ਨੇ ਅਤੇ ਉਹ ਤਾਂ ਸਾਰੇ ਹੀ ਜਿਹੜੀ ਜਵਾਨੀ 'ਚ ਗੁਰੂ ਸਾਹਿਬ ਨੇ ਕਿਰਪਾ ਕਰ ਦਿੱਤੀ ਸੀ, ਪ੍ਰਾਪਤੀ ਕਰੀ ਸੀ ਉਹਨਾਂ ਸਾਰਿਆਂ ਨੇ, ਬਾਅਦ 'ਚ ਤਾਂ ਉਹ ਸੰਸਾਰ ਨੂੰ ਤਾਰਦੇ ਰਹੇ ਨੇ। ਮਹਾਂਪੁਰਸ਼ ਨੂੰ ਪਹਿਲਾਂ ਪਹਿਲਾਂ ਕਮਾਈ ਕਰਾ ਲੈਂਦੇ ਮਹਾਰਾਜ ਸਾਰੀ, ਫਿਰ ਉਹ ਵੰਡਣ ਲੱਗ ਜਾਂਦੇ ਗੁਰਮੁਖ ਰੂਹ ਜਿਹੜੇ ਹੁੰਦੇ ਨੇ, ਹੈ ਨਾ। ਆਪ ਜਪਾਏ ਜਪਾਇ ਸੋ ਨਾਉ, ਆਪ ਜਪਿਆ ਫਿਰ ਜਪਾਏ, ਆਪ ਜਪਾਏ ਆਪ ਜਪਾਏ ਜਪਾਇ ਸੋ ਨਾਉ ਨਾ, ਆਪ ਜਪੋ ਅਵਰਹ ਨਾਮ ਜਪਾਵੋ। ਪਹਿਲਾਂ ਆਪ ਜਪਿਆ ਉਹਨਾਂ ਨੇ, ਫਿਰ ਅਵਰਹ ਹੋਰਾਂ ਨੂੰ ਨਾਮ ਜਪਾਉਂਦੇ। ਇਸੇ ਕਰਕੇ ਸਾਧੂ ਕਿਹਾ ਗਿਆ। ਸਾਧ ਲਿਆ, ਕੀ ਸਾਧ ਲਿਆ ਅੰਦਰੋਂ? ਬਿਰਤੀ ਬਿਲਕੁਲ ਪੰਚ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚਾਂ ਕਾ ਗੁਰ ਏਕ ਧਿਆਨ। ਇੱਕ ਗੁਰੂ ਦੇ ਉੱਤੇ ਧਿਆਨ ਲੱਗਿਆ ਹੋਇਆ ਉਹਨਾਂ ਦਾ, ਠੀਕ ਹੈ ਨਾ। ਆਪਾਂ ਤਾਂ ਤੁਹਾਡੇ ਨਾਲ ਪਰਿਵਾਰ ਵਾਂਗੂ ਐਂ ਗੱਲਾਂ ਕਰ ਲੈਂਦੇ ਹਾਂ, ਭਾਈ ਬੈਠੇ ਕੁਛ ਕਰੀ ਜਾਂਦੇ, ਹੋਰ ਕੀ ਕਰੀਏ। ਇਕਾਂਤ ਹੁੰਦਾ ਇੱਥੇ ਮੇਰੇ ਕੋਲ, ਸੋ ਇੱਦਾਂ ਹੀ ਹੁੰਦਾ। ਦੇਖੋ ਇਕਾਂਤ ਕਹਿੰਦਾ, ਦੇਖੋ ਆ ਆ ਕੁਦਰਤ ਹੈ ਸਾਰੀ, ਪਰ ਇੱਥੇ ਹਵਾ ਬਹੁਤ ਚੱਲਦੀ, ਜਾਂ ਫਿਰ ਇੱਥੇ ਇੱਕ ਕੁੱਤਾ ਰੱਖਿਆ ਹੋਇਆ ਇਹਨਾਂ ਨੇ, ਉਹ ਬੜਾ ਬੋ ਬੋ ਕਰਦਾ, ਉਹ ਡਿਸਟਰਬੈਂਸ ਕਰਦਾ। ਇਸ ਕਰਕੇ ਮੈਂ ਕਮਰੇ 'ਚ ਹੁੰਦਾ ਜ਼ਿਆਦਾਤਰ। ਹੁਣ ਬਹਿ ਜਾ ਕਰਾਂਗੇ ਜੀ ਤੇ ਇੱਧਰ, ਜਾਂ ਫਿਰ ਅਗਲੇ ਦੀ ਕਈ ਵਾਰੀ ਪ੍ਰਾਈਵੇਸੀ ਹੁੰਦੀ, ਸਮਝੇ ਹੈ ਨਾ। ਹੂੰ ਬਸ ਇਸੇ ਕਰਕੇ ਮੈਂ ਇੱਥੇ ਘੱਟ ਬੈਠਦਾ, ਨਹੀਂ ਤਾਂ ਆਪਾਂ ਨੂੰ ਮੈਨੂੰ ਤਾਂ ਇੱਥੇ ਹੀ ਚੰਗਾ। ਇੱਥੇ ਹੱਟ ਬਣਾ ਦੇਣੀ ਇੱਕ ਛੋਟੀ ਜਿਹੀ ਹੁਣ ਭਜਨ ਬੰਦਗੀ ਵਾਲੀ। ਨਾ ਮੈਂ ਤਾਂ ਹੱਸਦਾ ਕਿਉਂਕਿ ਇੱਥੇ ਹੀਟਿੰਗ ਦੀ ਲੋੜ ਹੁੰਦੀ, ਹੀਟਿੰਗ ਤੋਂ ਬਿਨਾਂ ਕੰਮ ਨਹੀਂ ਚੱਲਦਾ। ਸਰਦੀਆਂ ਦੇ ਵਿੱਚ ਬੰਦਾ ਬੰਦਾ ਬਿਮਾਰ ਹੋ ਜਾਊਗਾ। ਮਾਈਨਸ ਦੇ ਵਿੱਚ ਤਾਂ ਟੈਂਪਰੇਚਰ ਹੋ ਜਾਂਦਾ, ਮਾਈਨਸ ਵੀਹ, ਪੱਚੀ, ਅਠਾਈ, ਅਠੂਈ ਨਹੀਂ ਤੀਹ ਵੀ, ਪਤਾ ਨਹੀਂ ਕਿੰਨਾ ਕੁ ਹੋ ਜਾਂਦਾ, ਕਾਫੀ ਹੋ ਜਾਂਦਾ ਯਾਨੀ ਕਿ ਮਾਈਨਸ 'ਚ। ਮੈਂ ਤਾਂ ਕਦੇ ਦੇਖਿਆ ਨਹੀਂ, ਪਰ ਕਾਫੀ ਹੋ ਜਾਂਦਾ। ਸੋ ਇਸੇ ਤਰ੍ਹਾਂ ਬੰਦੇ ਦਾ ਵੀ ਮਾਈਨਸ 'ਚ ਹੋ ਜਾਂਦਾ ਜਦੋਂ ਸੰਗਤ ਦੇ ਵਿੱਚ ਉਹ ਨਹੀਂ ਹੁੰਦਾ। ਸੋ ਸੂਖਮ ਜਿਹੀਆਂ ਬੇਨਤੀਆਂ ਨੇ ਭਾਈ, ਮਹਾਰਾਜ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੰਗਤ ਦੇ ਵਿੱਚ ਰਹੋ, ਸੰਗਤ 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 ਸੰਗਤ। ਮਹਾਂਪੁਰਸ਼ ਨੇ ਸਿਰਫ ਇੰਨਾ ਹੀ ਕਹਿਣਾ ਹੁੰਦਾ ਗੁਰਮੁਖ ਰੂਹ ਨੇ, ਚੰਗਾ ਭਾਈ ਅਰਦਾਸ ਕਰਿਓ, ਬਸ ਉਹਨੇ ਤੇ ਗੱਲ ਬਣ ਜਾਂਦੀ। ਉਹਨੇ ਕਦੇ ਕਦੇ ਇਹ ਥੋੜ੍ਹੀ ਕਹਿੰਦਾ ਹੁੰਦਾ ਹਾਂ ਮੈਂ ਕਰ ਦੂੰਗਾ। ਹਾਂ, ਕਦੇ ਕਦੇ ਆਪਣੀ ਮੌਜ 'ਚ ਕਹਿੰਦੇ ਚੰਗਾ ਭਾਈ ਕੋਈ ਨਾ ਤੇਰਾ ਕੰਮ ਕਰ ਦਿਆਂਗੇ। ਕਦੇ ਕਦੇ ਉਹ ਪ੍ਰੇਮ 'ਚ ਕਹਿ ਵੀ ਦਿੰਦੇ ਆ, ਪਰ ਮੋਸਟਲੀ ਉਹ ਕਹਿੰਦੇ ਕੋਈ ਨਹੀਂ ਮਹਾਰਾਜ ਕਿਰਪਾ ਕਰਨ, ਬਸ ਇੱਥੇ ਚੁੱਪ ਹੋ ਜਾਂਦੇ। ਕਰਦੇ ਵੀ ਕਿਉਂਕਿ ਉਹ ਇੱਕੋ ਹੀ ਰੂਪ ਹੋ ਚੁੱਕੇ ਸਾਰੇ, ਉਹ ਕਿਵੇਂ ਕਹਿਣ ਵੀ ਅਸੀਂ ਅਲੱਗ ਹਾਂ। ਇਸ ਕਰਕੇ ਜੇ ਨਾਮ ਲਗਾਤਾਰ ਜਪਣਾ, ਬੰਦਗੀ ਲਗਾਤਾਰ ਕਰਨੀ ਹੈ ਨਾ, ਤਾਂ ਤੁਸੀਂ ਪੂਰਨ ਗੁਰਮੁਖ ਰੂਹ ਦੀ ਸੰਗਤ ਵਿੱਚ ਰਹੋ, ਨਾਮ ਜਪਣ ਵਾਲੀ ਹੋਵੇ, ਨਾਮ ਦੀਆਂ ਅਵਸਥਾਵਾਂ ਨੂੰ ਜਾਣਦੀ ਹੋਵੇ, ਫਿਰ ਖੇਡਾਂ ਚੱਲਦੀਆਂ ਨੇ, ਐਵੇਂ ਨਹੀਂ ਚੱਲਦੀਆਂ। ਇਕੱਲਾ ਮਤਲਬ ਆਪਾਂ ਜੇ ਕਹਿ ਦਈਏ ਵੀ ਇੱਦਾਂ ਹੀ ਕੋਈ ਵਾਹਿਗੁਰੂ ਵੱਲ ਨੂੰ ਤੁਰ ਪਏਗਾ, ਨਹੀਂ, ਇਹਦੇ ਵਿੱਚ ਕਾਫੀ ਗਹਿਰੀਆਂ ਅਵਸਥਾਵਾਂ ਆਉਂਦੀਆਂ ਨੇ, ਲੋਕੀ ਗਲਤ ਵੀ ਗਾਈਡ ਕਰ ਦਿੰਦੇ। ਅੱਜ ਕੱਲ੍ਹ ਤਾਂ ਟੀ ਵੀ 'ਤੇ ਬਹੁਤ ਕੁਛ ਚੱਲਿਆ ਹੋਇਆ। ਕਿਸੇ ਨੇ ਆਪ ਸੰਗਤ ਕੀਤੀ ਹੋਵੇ ਪਹਿਲਾਂ ਮਹਾਂਪੁਰਸ਼ਾਂ ਦੇ ਨਾਲ ਰਹਿ ਕੇ, ਫਿਰ ਉੱਥੋਂ ਅਸਲ ਤੱਤ ਸਰ ਗੱਲ ਨੂੰ ਜਾਣਿਆ ਹੋਵੇ, ਉਹਦਾ ਅਭਿਆਸ ਕੀਤਾ ਹੋਵੇ, ਉਹਦੇ ਵਿੱਚ ਲੀਨਤਾ ਪ੍ਰਾਪਤ ਕੀਤੀ ਹੋਵੇ, ਫਿਰ ਹੁੰਦਾ ਭਾਈ, ਇੱਦਾਂ ਨਹੀਂ ਹੁੰਦਾ। ਹੂੰ ਆਪਾਂ ਤਾਂ ਤੁਹਾਨੂੰ ਬੇਨਤੀ ਕਰ ਸਕਦੇ ਵੀ ਕਲਯੁੱਗ ਦੇ ਵਿੱਚ ਪਾਰ ਲੰਘਣ ਦਾ ਤਰੀਕਾ ਕੀ ਹੈ। ਕੱਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਈ ਹੈ, ਪਰ ਗੁਰੂ ਗੁਣ ਉਹਦੇ ਗੋਬਿੰਦ ਦੇ ਗੁਣ ਗਾਵੋਗੇ ਕਿਵੇਂ, ਗਾਉਣੇ ਤਾਂ ਆਉਣ। ਲੋਕੀ ਤਾਂ ਲੋਗਨ ਰਾਮ ਖਿਲਾਉਣਾ ਜਾਣਾ, ਉਹ ਤਾਂ ਰੱਬ ਨੂੰ ਐਂ ਸਮਝਦੇ ਵੀ ਰੱਬ ਬੰਦੇ ਵਾਲੀਆਂ ਭਾਵਨਾ ਹੀ ਰੱਖਦਾ ਬਸ, ਇੱਦਾਂ ਨਹੀਂ ਹੁੰਦਾ। ਵਾਹਿਗੁਰੂ ਜਿਹੜਾ ਨਿਰਗੁਣ ਸਰੂਪ ਹੈ, ਉਹਦਾ ਅਸਲ 'ਚ ਜਦੋਂ ਕਈ ਵਾਰੀ ਜੀਵ ਉਸ ਦੇ ਕੋਲੇ ਪਹੁੰਚਦਾ, ਉਹਨੂੰ ਉਹਦਾ ਸਰੂਪ ਵੀ ਨਹੀਂ ਸਮਝ ਆਉਂਦਾ, ਡੋਲ ਜਾਂਦਾ, ਪਤਾ ਨਹੀਂ ਲੱਗਦਾ। ਸੋ ਕਹਿਣ ਦਾ ਮਤਲਬ ਸੰਗਤ ਵਿੱਚ ਰਹੋ, ਸੰਗਤ ਵਿੱਚ ਹੀ ਨਾਮ ਜਪਿਆ ਜਾਵੇਗਾ। ਚਲੋ ਇਤਨੀ ਕੁ ਬੇਨਤੀ ਪ੍ਰਵਾਨ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।